ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਵਿੱਚ ਨਵੇਂ ਬਲੌਗ ਨਾਲ ਹਾਜ਼ਰ ਹਾਂ ਜੀ। ਆਹ ਹੈਗਾ ਜੀ ਮਾਨੂੰਪੁਰ ਤੋਂ ਗੋਹ ਵਾਲਾ ਰਾਸਤਾ। ਇਹ ਸਿੱਧਾ ਗੋਹ ਪਿੰਡ ਨੂੰ ਜਾਂਦਾ ਉਹ ਰਾਸਤਾ, ਮਾਨੂੰਪੁਰ ਤੋਂ ਗੋਹ। ਆਓ ਤੁਹਾਨੂੰ ਵਿਖਾਉਂਦੇ ਆਪਾਂ। ਇਹ ਹੈਗਾ ਜੀ ਪਿੰਡ ਗੋਹ ਵਾਲਾ ਰਸਤਾ, ਮਾਨੂੰਪੁਰ ਤੋਂ ਗੋਹ, ਜਿਹੜਾ ਮਾਨੂੰਪੁਰ ਤੋਂ ਗੋਹ ਵਾਲਾ ਰਸਤਾ ਆਹ ਹੈਗਾ ਜੀ ਇੱਕ ਰਸਤਾ। ਇਹ ਸਿੱਧਾ ਮਾਨੂੰਪੁਰ ਤੋਂ ਜਾਂਦਾ, ਮਾਨੂੰਪੁਰ ਤੋਂ ਗੋਹ ਆ ਜਾਂਦਾ ਜੀ। ਇਹ ਸਿਰਫ 15 ਮਿੰਟ ਦਾ ਰਸਤਾ ਹੈ, 10-15 ਮਿੰਟ ਦਾ ਰਸਤਾ ਹੀ ਹੈ ਜੀ ਇਹ। ਦੇਖੋ ਜੀ ਇਹ। ਆਹ ਲੋ ਜੀ, ਇਹ ਆ ਗਿਆ ਪਿੰਡ ਗੋਹ। ਗੋਹ ਪਿੰਡ ਆ ਗਿਆ ਜੀ, ਗੋਹ ਪਿੰਡ ਦੇਖੋ ਜੀ। ਉਹ ਆ ਗਈ ਪਿੰਡ ਗੋਹ ਪਿੰਡ। ਆਹ ਵੇਖੋ ਜੀ ਪਿੰਡ ਗੋਹ, ਪਿੰਡ ਗੋਹ ਆ ਗਿਆ ਜੀ। ਆਹ ਹੈਗਾ ਜੀ ਪਿੰਡ ਗੋਹ ਦਾ ਰਸਤਾ, ਪਿੰਡ ਗੋਹ ਆ ਗਿਆ ਜੀ। ਪਿੰਡ ਗੋਹ ਪਿੰਡ ਵਿੱਚ ਆਪਾਂ ਐਂਟਰ ਹੋ ਗਏ। ਆਪਾਂ ਤੁਹਾਨੂੰ ਅੱਜ ਗੋਹ ਦਾ ਡਾਕਖਾਨਾ ਦਿਖਾਉਂਦੇ ਆ। ਪਿੰਡ ਗੋਹ ਦਾ ਡਾਕਖਾਨਾ ਵੀ ਹੈਗਾ ਇੱਥੇ। ਵੱਧ ਤੋਂ ਵੱਧ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਜੀ। ਵੱਧ ਤੋਂ ਵੱਧ ਆਪਾਂ ਆਪਣੀ ਫੈਮਿਲੀ ਨੂੰ ਬੜਾ ਕਰੀਏ ਆਪਾਂ। ਆਪਾਂ ਅੱਜ ਤੁਹਾਨੂੰ ਗੋਹ ਦਾ ਡਾਕਖਾਨਾ ਦਿਖਾਵਾਂਗੇ, ਪਿੰਡ ਗੋਹ ਦਾ ਡਾਕਖਾਨਾ। ਆਹ ਆ ਗਿਆ ਜੀ ਪਿੰਡ ਗੋਹ ਦਾ ਡਾਕਖਾਨਾ, ਤੁਹਾਨੂੰ ਵਿਖਾਉਂਦੇ ਆ। ਆਹ ਆ ਗਿਆ ਜੀ ਪਿੰਡ ਗੋਹ ਦਾ ਡਾਕਖਾਨਾ।